ਸਬਰ ਸੰਤੋਖ ਬੰਦੇ ਨੂੰ ਬਹੁਤ ਵੱਡਾ ਬਣਾਉਂਦਾ ਅਤੇ ਅਜਿਹੇ ਹੀ ਸਬਰ ਸੰਤੋਖ ਵਾਲੇ ਬੰਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ, ਸਰਦਾਰ ਲਖਵਿੰਦਰ ਸਿੰਘ ਜੀ, ਜਿਹੜੇ ਕਿ ਸਾਧੂਗੜ੍ਹ ਦੇ ਪੁਲ ਦੇ ਉੱਤੇ, ਬੁਚੜੇ ਵਾਲੀ ਨਹਿਰ ਦੇ ਉੱਤੇ ਟੋਕਰੇ ਬਣਾਉਣ ਦਾ ਪਿਛਲੇ ਵੀਹ ਸਾਲ ਤੋਂ ਕੰਮ ਕਰਦੇ ਨੇ ਅਤੇ ਨਾਲ ਨਾਲ ਉਹਨਾਂ ਦਾ ਚਾਹ ਦਾ ਵੀ ਕੰਮ ਹੈ ਅਤੇ ਬੜੇ ਸਾਦੇ ਜਿਹੇ ਬੰਦੇ ਨੇ, ਸਿੰਪਲ ਰਹਿੰਦੇ ਨੇ ਅਤੇ ਬੜੀ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਆਪਣੇ ਕੰਮ ਦੇ ਵਿੱਚ ਜੁਟੇ ਹੋਏ ਰਹਿੰਦੇ ਨੇ।
ਸਤਿ ਸ੍ਰੀ ਅਕਾਲ ਜੀ। ਮੇਰਾ ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ।
ਹਾਂਜੀ।
ਤੇ ਉਮਰ ਕਿੰਨੀ ਹੋ ਗਈ ਬਾਪੂ ਜੀ?
ਉਮਰ ਮੇਰੀ ਇਕਿਆਸੀ ਬਿਆਸੀ ਸਾਲ ਹੋ ਚਲੀ ਹੈ।
ਇਕਿਆਸੀ ਬਿਆਸੀ ਸਾਲ ਹੋ ਗਈ ਜੀ।
ਹਾਂਜੀ।
ਤੇ ਤੁਸੀਂ ਇੱਥੇ ਕਿੰਨੀ ਦੇਰ ਹੋ ਗਈ ਕੰਮ ਕਰਦਿਆਂ ਨੂੰ ਜੀ?
ਬਸ ਜਦੋਂ ਦਾ ਮੈਂ ਇੱਥੇ ਆਇਆ, ਮੈਂ ਟੋਕਰੀ ਬਣਾ ਰਿਹਾ ਇੱਥੇ।
ਅੱਛਾ, ਤਕਰੀਬਨ ਕਿੰਨੇ ਕੁ ਸਾਲ ਹੋ ਗਏ ਜੀ?
ਮੈਨੂੰ ਤੀਹ ਪੈਂਤੀ ਸਾਲ ਹੋ ਚਲੇ ਨੇ।
ਤੀਹ ਪੈਂਤੀ ਸਾਲ ਹੋ ਗਏ ਜੀ।
ਹਾਂ।
ਬੜਾ ਮਿਹਨਤ ਦਾ ਕੰਮ ਹੈ ਜੀ, ਹੈ ਨਾ?
ਮਿਹਨਤ ਤਾਂ ਫਿਰ ਹੁੰਦੀ ਓ ਹੈ। ਮੈਂ ਸਾਰੇ ਕੁਛ ਤੇ ਮਿਹਨਤ ਕਰਕੇ ਖਾਣੀ ਹੈ।
ਤੇ ਨਾਲ
ਇਹ ਨਹੀਂ ਵੀ ਆਪਾਂ ਨੇ ਚੋਰੀ ਠੱਗੀ ਕਰਨੀ ਜਾਂ ਕਿਸੇ ਨਾਲ ਉਹ ਕਰਨਾ ਨਾ।
ਅੱਛਾ, ਮਿਹਨਤ। ਸਬਰ ਸੰਤੋਖ ਬਹੁਤ ਹੈ ਜੀ ਤੁਹਾਡੇ 'ਚ, ਮੈਂ ਦੇਖਿਆ ਆਉਂਦਾ ਜਾਂਦਾ, ਮੈਂ ਲੰਘਦਾ ਰਹਿਣਾ ਇੱਥੋਂ। ਤੇ ਵਧੀਆ ਗੱਲ ਆ। ਬਾਪੂ ਜੀ ਚਾਹ ਦਾ ਵੀ ਕੰਮ ਹੈ ਇਹਨਾਂ ਦਾ ਪੁਲ ਦੇ ਉੱਤੇ, ਤੇ ਠੰਡੇ ਵੀ ਰੱਖੇ ਨੇ, ਆਹ ਥੋੜ੍ਹਾ ਸਮਾਨ ਰੱਖਿਆ ਹੋਇਆ ਇਹਨਾਂ ਨੇ।
ਹਾਂਜੀ।
ਤੇ।